ਹਾਂਜੀ ਪੰਜਾਬੀਓ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ ਜੀ। ਅੱਜ ਤੁਹਾਨੂੰ ਦਿੰਨੇ ਆ ਜਾਣਕਾਰੀ ਜੋ ਅੱਜ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ, ਵਜਨੀ ਕਬੱਡੀ ਖਿਡਾਰੀਆਂ ਬਾਰੇ ਵੀ ਆਪਾਂ ਅਪਡੇਟ ਦਿੰਨੇ ਆ ਵੀ ਕਿੱਥੇ ਕਿੱਥੇ ਵਜਨੀ ਟੂਰਨਾਮੈਂਟ ਹੁੰਦੇ ਨੇ। ਸੋ ਵੀਡੀਓ ਐਂਡ ਤੱਕ ਜਰੂਰ ਦੇਖਿਓ। ਦਿੰਨੇ ਆ ਜਾਣਕਾਰੀ ਤੁਹਾਨੂੰ ਅੱਜ ਹੋਣ ਵਾਲੇ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ। ਕਬੱਡੀ ਕੱਪ ਮਿੱਤਰੋ ਬਾਰਸੀਲੋਨਾ ਸਪੇਨ, ਇੱਥੇ ਲੱਗਣਗੀਆਂ ਰੌਣਕਾਂ, ਕਹਿੰਦੇ ਚੋਟੀ ਚੋਟੀ ਦੇ ਮੱਲ ਦੋ। ਇੱਥੇ ਦੁਆਬਾ ਸਪੋਰਟਸ ਕਲੱਬ ਸਪੇਨ, ਯੰਗ ਕਬੱਡੀ ਕਲੱਬ ਸਪੇਨ, ਇਹਨਾਂ ਵੱਲੋਂ ਕਰਵਾਇਆ ਜਾ ਰਿਹਾ, ਜਿਹਦੇ ਫਸਟ ਇਨਾਮ 3100 ਯੂਰੋ ਤੇ ਸੈਕੰਡ ਇਨਾਮ 2500 ਯੂਰੋ ਹੈ। ਬਹੁਤ ਤਕੜਾ ਕਬੱਡੀ ਕੱਪ ਆ, ਜਿਸ ਦਾ ਲਾਈਵ ਹੁਣ ਮਿੱਤਰੋ kabaddi365.com ਤੇ ਚੱਲੇਗਾ। ਨਾਲ ਹੀ ਜੋ ਪੰਜਾਬ ਦੇ ਵਿੱਚ ਦੂਜਾ ਕਬੱਡੀ ਕੱਪ ਹੈ, ਪਿੰਡ ਸੁੱਖੇਵਾਲਾ, ਜ਼ਿਲ੍ਹਾ ਪਟਿਆਲਾ ਹੋਵੇਗਾ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ 51,000 ਹੈ ਮਿੱਤਰੋ ਤੇ ਦੂਜਾ ਇਨਾਮ 41,000 ਹੈ। ਬੈਸਟ ਰੇਡਰ ਤੇ ਜਾਫੀ ਲਈ ਐਲਈਡੀਆਂ ਰੱਖੀਆਂ ਗਈਆਂ ਨੇ। ਕਬੱਡੀ 65 ਕਿਲੋ ਦਾ ਪਹਿਲਾ ਇਨਾਮ 10,000 ਅਤੇ ਦੂਸਰਾ ਇਨਾਮ 8100 ਹੈ। ਕਬੱਡੀ 65 ਕਿਲੋ ਦੇ ਬੈਸਟਾਂ ਲਈ ਸਰਪ੍ਰਾਈਜ਼ ਰੱਖੇ ਗਏ ਨੇ, ਜੋ ਬਹੁਤ ਵਧੀਆ ਕਬੱਡੀ ਕੱਪ ਆ ਅੱਜ ਦੇ ਦਿਨ ਦਾ। ਨਾਲ ਹੀ ਜੋ ਅਗਲਾ ਕਬੱਡੀ ਕੱਪ ਹੈ ਪਿੰਡ ਖਾਨੇਵਾਲ, ਜ਼ਿਲ੍ਹਾ ਵੀ ਪਟਿਆਲਾ, ਜਿੱਥੇ ਕਬੱਡੀ ਇੱਕ ਪਿੰਡ ਓਪਨ ਦੇ ਇੱਕ ਖਿਡਾਰੀ ਬਾਹਰੋਂ ਆ, ਜਿੱਥੇ ਪਹਿਲਾ ਇਨਾਮ 71,000 ਹੈ, ਦੂਸਰਾ ਇਨਾਮ 51,000 ਹੈ, ਜਿੱਥੇ ਬੈਸਟਾਂ ਨੂੰ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਕਬੱਡੀ 65 ਕਿਲੋ ਦੇ ਦੋ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ 11,000 ਅਤੇ ਦੂਸਰਾ ਇਨਾਮ 7100 ਹੈ, ਜਿੱਥੇ ਬੈਸਟਾਂ ਨੂੰ ਬਹੁਤ ਵਧੀਆ ਪ੍ਰਾਈਜ਼ ਹੈ, ਜਿੱਥੇ ਬੈਸਟਾਂ ਨੂੰ ਚਾਂਦੀ ਦੀਆਂ ਚੈਨਾਂ ਪਾਈਆਂ ਜਾਣਗੀਆਂ ਕਬੱਡੀ 65 ਕਿਲੋ ਦੇ ਖਿਡਾਰੀਆਂ ਨੂੰ, ਜਿਸ ਦਾ ਲਾਈਵ ਮਿੱਤਰੋ 123live.in ਤੇ ਚੱਲੇ। ਨਾਲ ਹੀ ਉਹ ਕਲੌੜ ਅਨੰਦਪੁਰ ਵਿੱਚ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਲੱਗਣਗੀਆਂ ਰੌਣਕਾਂ ਮਿੱਤਰੋ। ਇੱਥੇ ਮੇਜਰ ਲੀਗ ਦੇ ਮੈਚ ਹੋਣਗੇ, ਜਿੱਥੇ ਸੱਦੀਆਂ ਹੋਈਆਂ ਟੀਮਾਂ ਹੀ ਖੇਡਣਗੀਆਂ। ਪਹਿਲਾ ਇਨਾਮ 81,000 ਅਤੇ ਦੂਸਰਾ ਇਨਾਮ 61,000 ਹੈ, ਜਿੱਥੇ ਬੈਸਟਾਂ ਨੂੰ ਕਹਿੰਦੇ ਬੁਲਟ ਦਿੱਤੇ ਜਾਣਗੇ। ਨਾਲ ਹੀ ਕਬੱਡੀ ਲੜਕੀਆਂ ਦਾ ਸ਼ੋਅ ਮੈਚ ਵੀ ਹੋਵੇਗਾ, ਜਿੱਥੇ ਪਹਿਲਾ ਇਨਾਮ 15,000 ਰੱਖਿਆ ਗਿਆ, ਦੂਸਰਾ ਇਨਾਮ 10,000। ਨਾਲ ਹੀ 15 ਸਤੰਬਰ ਨੂੰ ਇੱਥੇ ਮਿੱਤਰੋ ਕਬੱਡੀ ਓਪਨ ਦੇ ਤਿੰਨ ਬਾਹਰੋਂ ਤੇ ਪਹਿਲਾ ਇਨਾਮ 1,11,000 ਹੈ, ਦੂਸਰਾ ਇਨਾਮ 81,000। ਬੈਸਟ ਰਾਈਡਰ ਤੇ ਜਾਫੀ ਲਈ ਕਹਿੰਦੇ ਹਾਰਲੇ ਰੱਖੇ ਗਏ। ਬਹੁਤ ਸਿਰੇ ਦਾ ਕਬੱਡੀ ਕੱਪ ਹੈ। ਅੱਜ ਵੀ ਸਿਰੇ ਸਿਰੇ ਦੀਆਂ ਟੀਮਾਂ ਪਹੁੰਚੀਆਂ ਨੇ, ਸਿਰੇ ਦੇ 65 75 ਦੀਆਂ। ਬਹੁਤ ਵਧੀਆ ਮੁਕਾਬਲੇ ਹੋਏ ਨੇ। ਇਸ ਦਾ ਲਾਈਵ ਹੈ ਮਿੱਤਰੋ ww123 live ਇਨ ਤੇ ਚੱਲੇਗਾ। ਨਾਲ ਹੀ PB 31 ਫਾਫੜੇ ਭਾਈ ਕੇ, ਜ਼ਿਲ੍ਹਾ ਮਾਨਸਾ ਭਾਈ ਵੈਲੋ, ਜਿੱਥੇ ਅੱਜ ਕਬੱਡੀ ਦਾ ਪਹਿਲਾ ਦਿਨ ਹੈ, ਜਿੱਥੇ 60, 75 ਦੇ ਓਪਨ ਦੇ ਮੁਕਾਬਲੇ ਹੋਣਗੇ। 60 ਕਿਲੋ ਦਾ ਪਹਿਲਾ ਇਨਾਮ 15,000 ਤੇ ਦੂਸਰਾ ਇਨਾਮ 10,000। 60 ਕਿਲੋ ਦੇ ਬੈਸਟਾਂ ਨੂੰ 21-2100 ਰੁਪਈਆ। ਕਬੱਡੀ 75 ਕਿਲੋ ਦਾ ਪਹਿਲਾ ਇਨਾਮ 35,000 ਅਤੇ ਦੂਸਰਾ ਇਨਾਮ 25,000 ਹੈ। 75 ਕਿਲੋ ਦੇ ਬੈਸਟਾਂ ਨੂੰ 51-5100 ਰੁਪਏ ਹੈ। ਕਬੱਡੀ ਓਪਨ ਦਾ ਪਹਿਲਾ ਇਨਾਮ ਲੱਖ ਤੇ ਦੂਜਾ ਇਨਾਮ 75,000 ਹੈ। ਬੈਸਟਾਂ ਨੂੰ 25-25 ਹਜ਼ਾਰ ਰੁਪਏ ਦਿੱਤਾ ਜਾਵੇ। ਸੋ PB 31 ਵਾਲਿਆਂ ਨੇ ਵੀ ਸਿਰਾ ਕਰਿਆ, ਬਹੁਤ ਵਧੀਆ ਕਬੱਡੀ ਕੱਪ ਆ। ਨਾਲ ਹੀ ਪਿੰਡ ਭਿੰਡਰ ਜੋ ਅੱਜ ਲਾਸਟ ਦਿਨ ਆ, ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ 81,000 ਅਤੇ ਦੂਸਰਾ ਇਨਾਮ 61,000, ਜਿੱਥੇ ਬੈਸਟਾਂ ਨੂੰ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਪਿੰਡ ਰਣ ਸਿੰਘ ਵਾਲਾ ਅੱਜ ਲਾਸਟ ਦਿਨ ਹੈ, 14 ਸਤੰਬਰ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ 41,000 ਅਤੇ ਦੂਸਰਾ ਇਨਾਮ 31,000 ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਲਈ ਕੱਪ ਰੱਖੇ ਗਏ ਨੇ। ਤੇ ਨਾਲ ਹੀ ਜੋ ਅੱਜ ਨਾਲ ਹੀ ਮੁਕਾਬਲਾ 57 ਕਿਲੋ ਭਾਰ ਵਰਗ ਦਾ ਹੋਵੇਗਾ, ਜਿੱਥੇ ਪਹਿਲਾ ਇਨਾਮ 9100 ਹੈ, ਦੂਸਰਾ ਇਨਾਮ 7100 ਹੈ, ਜਿੱਥੇ ਬੈਸਟਾਂ ਨੂੰ ਸਰਪ੍ਰਾਈਜ਼ ਰੱਖੇ ਗਏ ਨੇ। ਨਾਲ ਹੀ ਇਸ ਦਾ live kabaddi sports live TV ਤੇ ਚੱਲੇਗਾ। ਵਜਨੀ ਕਬੱਡੀ ਖਿਡਾਰੀਆਂ ਲਈ ਵੀ ਵਧੀਆ ਇਨਾਮ ਹੈ। ਨਾਲ ਹੀ ਪਿੰਡ ਪੱਖਰਵੱਢ, ਕਿਸ਼ਨਗੜ੍ਹ, ਜ਼ਿਲ੍ਹਾ ਮੋਗਾ, ਜਿੱਥੇ 75 ਦੇ ਦੋ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ 12,000 ਅਤੇ ਦੂਸਰਾ ਇਨਾਮ 9000 ਹੈ। ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਨੇ। ਨਾਲ ਹੀ ਕਬੱਡੀ 45 ਕਿਲੋ ਪਿੰਡ ਵਾਰ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਮਿੱਤਰੋ 3100 ਅਤੇ ਦੂਸਰਾ ਇਨਾਮ 2100 ਹੈ। ਇੱਥੇ ਵੀ ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਹੋਣਗੇ। ਸੋ ਬਹੁਤ ਵਧੀਆ ਟੂਰਨਾਮੈਂਟ ਆ। ਇਸ ਦਾ ਲਾਈਵ ਕਬੱਡੀ ਆਸਟ੍ਰੇਲੀਆ ਤੇ ਚੱਲੇਗਾ। ਬਾਕੀ ਜੋ ਇੱਥੇ ਕੰਟੈਕਟ ਨੰਬਰ ਲਿਖੇ ਨੇ, ਕਿਸੇ ਵੀ ਵਜਨੀ ਕਬੱਡੀ ਖਿਡਾਰੀ ਨੂੰ ਕੋਈ ਡਾਊਟ ਹੈ ਤਾਂ ਫੋਨ ਕਰਕੇ ਪੁੱਛ ਸਕਦਾ। ਨਾਲ ਹੀ ਜੋ ਅਗਲਾ ਕਬੱਡੀ ਕੱਪ ਪਿੰਡ ਪੰਡੋਰੀ ਖੱਤਰੀਆਂ, ਕਬੱਡੀ 58 ਕਿਲੋ ਦਾ 38 ਕਿਲੋ ਦੇ ਮੈਚ ਹੋਣਗੇ। 58 ਕਿਲੋ ਦਾ ਪਹਿਲਾ ਇਨਾਮ 4100 ਹੈ ਮਿੱਤਰੋ, ਦੂਜਾ ਇਨਾਮ 3100 ਹੈ। ਬੈਸਟ ਰੇਡਰ ਤੇ ਜਾਫੀ ਨੂੰ ਜਿੱਥੇ ਕੱਪ ਦਿੱਤੇ ਜਾਣਗੇ। ਨਾਲ ਹੀ ਕਬੱਡੀ 38 ਕਿਲੋ ਨਰੋਲ ਪਿੰਡ ਵਾਰ ਦਾ ਪਹਿਲਾ ਇਨਾਮ 3100 ਅਤੇ ਦੂਸਰਾ ਇਨਾਮ 2100। ਬੈਸਟ ਰੇਡਰ ਤੇ ਜਾਫੀ ਲਈ ਕੱਪ ਨੇ। ਨਾਲ ਹੀ ਜੋ ਅੱਜ ਦੇ ਦਿਨ ਦਾ ਲਾਸਟ ਕਬੱਡੀ ਕੱਪ ਪਿੰਡ ਸ਼ੇਖਪੁਰਾ, ਜ਼ਿਲ੍ਹਾ ਬਠਿੰਡਾ, ਪਿੰਡ ਵਾਰ ਨਰੋਲ, ਜਿੱਥੇ 34 ਕਿਲੋ ਦਾ ਪਹਿਲਾ ਇਨਾਮ 3100 ਹੈ, ਦੂਜਾ ਇਨਾਮ 2100 ਹੈ, ਬੈਸਟਾਂ ਨੂੰ 1-1 ਕਿਲੋ ਘਿਓ ਹੈ। ਨਾਲ ਹੀ ਕਬੱਡੀ 26 ਕਿਲੋ ਦਾ ਪਹਿਲਾ ਇਨਾਮ 1500 ਤੇ ਦੂਸਰਾ ਇਨਾਮ 1100 ਹੈ, ਜਿੱਥੇ ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਸੋ ਮਿੱਤਰੋ, ਮੈਂ ਸਾਰੇ ਚੈਨਲ ਵਾਲਿਆਂ ਨੂੰ ਇਹੀ ਬੇਨਤੀ ਕਰਦਾ ਤਾਂ ਜੋ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੁੰਦੇ ਨੇ, ਛੋਟੇ ਮੈਚ ਜੋ ਪਿੰਡ ਵਾਰ ਦੇ ਹੁੰਦੇ ਨੇ, 65, 75, 45, 34, 26 ਕਿਲੋ ਜਿੰਨੇ ਦੇ ਵੀ ਮੈਚ ਹੁੰਦੇ ਨੇ, ਉਹਨਾਂ ਬਾਰੇ ਵੀ ਜ਼ਰੂਰ ਅਪਡੇਟ ਦਿਆ ਕਰੋ, ਤਾਂ ਜੋ ਸਾਰਿਆਂ ਨੂੰ ਜਾਣਕਾਰੀ, ਕਬੱਡੀ ਦੇ ਪ੍ਰੇਮੀ ਹੁੰਦੇ ਨੇ, ਸਾਰਿਆਂ ਨੂੰ ਜਾਣਕਾਰੀ ਮਿਲ ਸਕੇ। ਬਾਕੀ ਤੁਹਾਨੂੰ ਆਪਾਂ ਵਧੀਆ ਜਾਣਕਾਰੀ ਦਿੰਦੇ ਰਹਿੰਦੇ ਆ। ਇਸ ਦੇ ਨਾਲ ਹੀ ਤੁਸੀਂ ਆਪਣੇ ਚੈਨਲ ਦੇ ਨਾਲ ਜੁੜੇ ਰਹਿਣ ਲਈ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਕਰੋ ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਕਬੱਡੀ ਦੀ ਅਪਡੇਟ ਸਾਰਿਆਂ ਤੱਕ ਟਾਈਮ ਸਿਰ ਪਹੁੰਚ ਸਕੇ ਤੇ ਜੋ ਜਾਣਕਾਰੀ ਦੇਖ ਕੇ ਹਰੇਕ ਮੇਰਾ ਵੀਰ ਲਾਈਵ ਦੇਖ ਸਕੇ। ਬਾਕੀ ਸਾਰੇ ਮੇਰੇ ਵੀਰ ਕਬੱਡੀ ਖਿਡਾਰੀ, ਕਬੱਡੀ ਪ੍ਰਮੋਟਰ, ਸਾਰੇ ਫੈਡਰੇਸ਼ਨ ਵਾਲੇ ਵੀਰ, ਸਾਰੇ ਕਮੇਟੀ ਵਾਲੇ ਵੀਰ ਜਿਉਂਦੇ ਵਸਦੇ ਰਹਿਣ ਜੀ, ਚੜ੍ਹਦੀ ਕਲਾ ਦੇ ਵਿੱਚ ਰਹਿਣ। ਧੰਨਵਾਦ ਜੀ।